ਪਿਛਲੇ ਚਾਰ ਸਾਲਾਂ ਦੇ ਵਿੱਚ ਪਹਿਲੀ ਵਾਰੀ ਅਸੀਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਾਂ ਲੋਕ ਕੈਨੇਡਾ ਦੇ ਖਬਰ ਸੁਣ ਰਹੇ ਆ ਕਿ ਬੈਂਕਾਂ ਦੇ ਵਿੱਚ ਵਿਆਜ ਘਟ ਗਿਆ। ਯਾਨੀ ਕਿ Bank of Canada ਨੇ ਅੱਜ ਐਲਾਨ ਕਰ ਦਿੱਤਾ ਕਿ ਪੁਆਇੰਟ ਟੂ ਫਾਈਵ ਪਰਸੈਂਟ ਜਾਂ ਪੱਚੀ ਬੇਸਿਸ ਪੁਆਇੰਟ ਇਹਨਾਂ ਨੇ ਤਨਖਾਹ ਜਿਹੜਾ ਵਿਆਜ ਆ ਉਹਨੂੰ ਘਟਾ ਦਿੱਤਾ। Bank of Canada overnight rate ਪੱਚੀ ਬੇਸਿਸ ਪੁਆਇੰਟ ਤੱਕ ਕੱਟ ਕਰ ਦਿੱਤਾ। ਔਰ ਦੂਜਾ ਇਹ ਆ ਕਿ ਹੁਣ ਇਹ ਹੌਲੀ ਹੌਲੀ ਕਹਿੰਦੇ ਗਾਂਹ ਗੱਲ ਤੁਰ ਪਈ ਆ। ਪਹਿਲਾਂ ਤਾਂ ਸੀਗਾ ਨਾ ਵੀ ਵਧੀ ਹੀ ਜਾਂਦੇ ਸੀ, ਵਧਣ ਤੋਂ ਬਾਅਦ ਹੁਣ ਲਗਾਤਾਰ ਇੱਕ ਥਾਂ ਦੇ ਉੱਤੇ ਟਿਕੇ ਸੀ, ਹੁਣ ਥੱਲੇ ਨੂੰ ਆਉਣੇ ਸ਼ੁਰੂ ਹੋਏ ਆ। ਤੇ ਇਹ ਗੱਲ ਦੇ ਵਿੱਚ ਹੁਣ ਸੱਚਾਈ ਲੱਗਦੀ ਹੈ ਜਿਹੜੀ ਮਾਹਰ ਕਹਿੰਦੇ ਸੀ ਵੀ ਅਗਲੇ ਸਾਲ ਤੱਕ ਬਹੁਤ ਘੱਟ ਜਾਣੇ ਵਿਆਜ। ਹੁਣ ਪੰਜ ਪਰਸੈਂਟ ਦੇ ਉੱਤੇ ਸੀ, ਮੰਨ ਲਓ ਛੇ ਸੱਤ ਪਰਸੈਂਟ ਦੇ ਉੱਤੇ ਤੁਹਾਨੂੰ ਬੈਂਕ ਵਿਆਜ ਦੇ ਜਿਹੜੀ ਮੌਰਗੇਜ ਦੇ ਰਹੀ ਆ। ਪੰਜ ਪਰਸੈਂਟ ਦਾ ਮਤਲਬ ਇਹ ਆ ਵੀ ਤਿੰਨ ਕੱਟ ਇਸ ਸਾਲ ਦੇ ਵਿੱਚ ਕਹਿੰਦੇ ਲੱਗਣੇ ਆ। ਜੁਲਾਈ ਦੇ ਵਿੱਚ ਹੁਣ ਅਗਲੀ ਮੀਟਿੰਗ ਹੋਣੀ ਆ ਉੱਥੇ, ਤੇ ਫਿਰ ਦਸੰਬਰ ਤੱਕ ਜਿਹੜੀ ਤਿੰਨ ਕੱਟ ਹੋਰ ਲੱਗਣਗੇ, ਮਤਲਬ ਪੱਚੀ ਪੱਚੀ ਪੁਆਇੰਟ ਵੀ ਘੱਟ ਗਿਆ ਤਾਂ ਇੱਕ ਪਰਸੈਂਟ ਵਿਆਜ ਘੱਟ ਜਾਊਗਾ ਟੋਟਲ। ਦੂਜਾ ਇਹ ਇਹ ਕਹਿੰਦੇ ਆ ਕਿ ਇੱਕ ਡੇਢ ਪਰਸੈਂਟ ਅਗਲੇ ਸਾਲ 'ਚ ਘਟਣਾ। ਜਿਹੜੀ ਕੁਛ ਮਾਹਰਾਂ ਨੇ ਦੋ ਕੁ ਮਹੀਨੇ ਪਹਿਲਾਂ ਇੱਕ ਗੱਲਬਾਤ ਕਹੀ ਸੀ ਜਾਂ ਉਹਨਾਂ ਨੇ ਆਪਣੀ ਰਾਏ ਦਿੱਤੀ ਸੀ ਬਈ ਵੀਹ ਸੌ ਪੱਚੀ ਦੇ ਦਸੰਬਰ ਮਹੀਨੇ ਤੱਕ ਵਿਆਜ ਦਰਾਂ ਅੱਧੀਆਂ ਰਹਿ ਜਾਣੀਆਂ। ਅੱਧੀਆਂ ਦਾ ਮਤਲਬ ਇਹ ਆ ਕਿ ਹੁਣ ਪੰਜ ਪਰਸੈਂਟ ਆ ਤਾਂ ਉਦੋਂ ਢਾਈ ਪਰਸੈਂਟ ਜਾਂ ਦੋ ਢਾਈ ਪਰਸੈਂਟ ਤੱਕ ਰਹਿ ਜਾਣਗੀਆਂ, ਥੋੜ੍ਹਾ ਬਹੁਤਾ ਉੱਤੇ ਥੱਲੇ ਹੋ ਸਕਦਾ। ਸੋ ਇਹ ਗੱਲਬਾਤ ਉੱਧਰ ਨੂੰ ਤੁਰਦੀ ਦਿਸਦੀ ਆ ਹੁਣ ਕਿ ਜਿਹੜਾ ਜਿਸ ਤਰੀਕੇ ਦੇ ਨਾਲ ਇਹ ਉੱਥੇ ਟਿਕੇ ਆ। ਹੁਣ ਪਿਛਲੇ ਸਾਲ ਜੁਲਾਈ ਮਹੀਨੇ ਤੋਂ ਬਾਅਦ ਇਹਨਾਂ ਨੇ ਕੁਛ ਨਹੀਂ ਕੀਤਾ, ਨਾ ਵਿਆਜ ਦਰਾਂ ਵਧਾਈਆਂ ਨਾ ਘਟਾਈਆਂ। ਇਹਦਾ ਅਸਰ ਸਿੱਧਾ ਇਕੋਨਮੀ ਦੇ ਉੱਤੇ ਆ। ਇਹਨੂੰ ਮੋਟੇ ਰੂਪ 'ਚ ਇਹ ਸਮਝਣਾ ਹੋਵੇ, ਮੰਨ ਲਓ ਕੱਲ੍ਹ ਕਿਸੇ ਨੇ ਮੌਰਗੇਜ ਲੈਣੀ ਸੀ ਤੇ ਉਹ ਮੌਰਗੇਜ ਜਿੰਨੀ ਵੀ ਉਹਦੀ ਮੰਨ ਲਓ ਕੋਈ ਉਹਨੇ ਘਰ ਲਿਆ ਜਾਂ ਕੁਛ ਲਿਆ, ਉਹਦੀ ਮੌਰਗੇਜ ਤੇ ਛੇ ਹਜ਼ਾਰ ਡਾਲਰ ਬਣਦੀ ਆ, ਵੀ ਛੇ ਹਜ਼ਾਰ ਡਾਲਰ ਉਹਨੇ ਪੇਮੈਂਟ ਦੇਣੀ ਹੈ। ਇਹੀ ਬੰਦਾ ਜੇ ਅਗਲੇ ਸਾਲ ਆਖਰ ਵਿੱਚ ਜਾ ਕੇ ਲਊਗਾ ਦਸੰਬਰ ਦੇ ਵਿੱਚ ਮੌਰਗੇਜ, ਤਾਂ ਉਹ ਮੌਰਗੇਜ ਉਹਦੀ ਤਿੰਨ ਹਜ਼ਾਰ ਡਾਲਰ ਬਣਨੀ ਆ, ਅੱਧੋ ਅੱਧ ਦਾ ਫਰਕ ਪੈ ਜਾਣਾ। ਸੋ ਇਹ ਬਾਕੀ ਬਹੁਤ ਸਾਰੇ ਫੈਕਟਰ ਆ ਜਿਹਨਾਂ ਦੀ ਹੁਣ ਮੌਰਗੇਜ ਹੈਗੀ ਆ, ਉਹ ਰੀਫਾਈਨੈਂਸ ਕਰਾਉਂਦੇ ਆ, ਕੀ ਕਰਾਉਂਦੇ ਆ। ਇਸ ਵੇਲੇ ਇਹਦਾ ਸਿੱਧਾ ਅਸਰ ਜਿਹੜਾ ਵੇਰੀਏਬਲ ਮੌਰਗੇਜ ਦੇ ਉੱਤੇ ਪਊਗਾ, ਜਿਹੜੀ ਲਾਈਨ ਆਫ ਕ੍ਰੈਡਿਟ ਆ ਉਹਦੇ ਉੱਤੇ ਪਊਗਾ, ਜਿਹੜੇ ਤੁਹਾਡੇ ਕ੍ਰੈਡਿਟ ਕਾਰਡ ਦੀ ਪੇਮੈਂਟ ਆ ਉਹਦੇ ਉੱਤੇ ਪਊਗਾ। ਉਹ ਤੇ ਹੁਣ ਤੋਂ ਹੀ ਘੱਟ ਗਿਆ। ਬਾਕੀ ਜਿੱਦਾਂ ਜਿੱਦਾਂ ਕਿਸੇ ਦੀ ਮੌਰਗੇਜ ਰੀਨਿਊ ਹੋਣੀ ਆ ਉਹਦੇ ਹਿਸਾਬ ਦੇ ਨਾਲ ਉਹ ਗੱਲ ਸਾਹਮਣੇ ਆਊਗੀ। ਸੰਕਟ ਇਹ ਸੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਮੌਰਗੇਜਾਂ ਬਹੁਤ ਸਸਤੀਆਂ ਲੈ ਲਈਆਂ ਦੋ ਢਾਈ ਪਰਸੈਂਟ ਦੇ ਉੱਤੇ, ਜਦੋਂ ਕਰੋਨਾ ਹੋਇਆ ਸੀ ਉਸ ਵੇਲੇ ਵਿਆਜ ਚਲੇ ਗਏ ਸੀ ਤੇ ਉਦੋਂ ਮੌਰਗੇਜਾਂ ਲੈ ਲਈਆਂ, ਉਹਦੇ ਤੋਂ ਬਾਅਦ ਤੱਕ ਥੋੜ੍ਹਾ ਸਮਾਂ ਤੱਕ ਵੀ ਉਹ ਕਿਸੇ ਨੇ ਪੰਜ ਸਾਲ ਦੀ ਕਰਾਈ ਸੀ, ਕਿਸੇ ਨੇ ਤਿੰਨ ਸਾਲ ਦੀ ਕਰਾਈ ਸੀ, ਉਹ ਹੁਣ ਰੀਨਿਊ ਹੋ ਰਹੀਆਂ।
ਤੇ ਤੁਹਾਨੂੰ ਪਤਾ ਜਦੋਂ ਮੌਰਗੇਜਸ ਜਿਹੜੀਆਂ ਰੀਨਿਊ ਹੁੰਦੀਆਂ ਤਾਂ ਉਸ ਵੇਲੇ ਜਿਹੜਾ ਉਸ ਦਿਨ ਦਾ ਰੇਟ ਹੁੰਦਾ ਉਹ ਜਿਹੜਾ ਲਾਇਆ ਜਾਂਦਾ, ਤੇ ਉਹ ਇਸ ਵੇਲੇ ਲੋਕਾਂ ਕੋਲੋਂ ਬਰਦਾਸ਼ਤ ਨਹੀਂ ਸੀ ਹੋਣਾ ਜੇ ਇਹ ਇੰਟਰਸਟ ਰੇਟ ਨਾ ਘਟਦੇ। ਹਾਲਾਂਕਿ ਬਹੁਤ ਵੱਡਾ ਫਰਕ ਤਾਂ ਨਹੀਂ ਹੈ ਪੁਆਇੰਟ ਟੂ ਫਾਈਵ ਪਰਸੈਂਟ, ਪਰ ਜੇ ਅਗਲੇ ਮਹੀਨੇ ਪੁਆਇੰਟ ਟੂ ਪਰਸੈਂਟ ਹੋਰ ਘਟਾ ਦਿੰਦੇ ਆ ਤੇ ਫਿਰ ਅੱਧਾ ਪਰਸੈਂਟ ਦਾ ਫਰਕ ਪੈ ਜਾਊਗਾ ਤੇ ਫਿਰ ਜਿਹੜੀ ਹੌਲੀ ਹੌਲੀ ਗੱਲਬਾਤ ਆ ਵੱਡੀ ਹੋਊਗੀ। ਸੋ ਹੁਣ ਇਹਨਾਂ ਨੇ ਜਿਹੜਾ ਇਹ ਕੀਤਾ ਆ, ਇਹ ਤੁਸੀਂ ਦੇਖ ਲਓ ਵੀ ਮਾਰਚ ਵੀਹ ਸੌ ਬਾਈ ਦੇ ਵਿੱਚ ਜਿਹੜਾ ਸੀਗਾ ਬੈਂਕ ਨੇ ਰੇਟ ਵਧਾਉਣੇ ਸ਼ੁਰੂ ਕੀਤੇ ਸੀ, ਤੇ ਇਹ ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਸੀ, ਇੱਥੇ ਗਲੋਬਲ ਸਪਲਾਈ ਚੇਨ ਪੂਰੀ ਦੀ ਪੂਰੀ ਡਿਸਟਰਪਟ ਹੋ ਗਈ ਸੀ। ਉਸ ਜਿਹੜੀ ਉਹ ਉਹਦੇ ਕਰਕੇ ਸਾਰਾ ਕੁਝ ਹੋਇਆ ਸੀ। ਸੈਂਟਰਲ ਬੈਂਕ ਹੁਣ ਇਹ ਦੇਖ ਰਹੀ ਆ ਵੀ ਸਾਡੇ ਕੋਲੋਂ ਕਹਿੰਦੇ ਬਹੁਤ ਸਾਰੇ ਐਵੀਡੈਂਸਸ ਨੇ ਜਿਹਦੇ ਕਰਕੇ ਲੱਗਦਾ ਵੀ ਜਿਹੜੀ ਮਹਿੰਗਾਈ ਆ ਉਹ ਹੁਣ ਠੀਕ ਠਾਕ ਹੋ ਗਈ ਆ ਤੇ ਸਸਟੇਨੇਬਲ ਲੈਵਲ ਦੇ ਉੱਤੇ ਰਹੂਗੀ। ਹੁੰਦਾ ਕੀ ਹੈ, ਜਿੱਦਾਂ ਅਸੀਂ ਸਾਰੇ ਜਾਣਦੇ ਹਾਂ, ਇਹਦਾ ਇਹਦਾ ਮਤਲਬ ਕੀ ਹੁੰਦਾ ਅਸਲ 'ਚ, ਜਿਹੜੀ Bank of Canada ਸਰਕਾਰ ਨਹੀਂ, ਜਾਂ ਇਹਨੂੰ Bank of Canada ਨੂੰ ਸਰਕਾਰ ਨਹੀਂ ਚਲਾਉਂਦੀ ਵੀ ਲਿਬਰਲ ਪਾਰਟੀ ਦੀ ਸਰਕਾਰ ਆ ਤੇ ਜੇ ਜਸਟਨ ਟਰੂਡੋ ਕਹਿ ਦੇਣ ਵਿਆਜ ਘਟਾ ਦਿਓ ਵਧਾ ਦਿਓ, ਇੱਦਾਂ ਨਹੀਂ ਹੁੰਦਾ। ਇਹ ਇੱਕ ਆਟੋਨੋਮਸ ਬਾਡੀ ਹੈ, ਇੱਕ ਇੰਡੀਪੈਂਡੈਂਟ ਬਾਡੀ ਹੈ Bank of Canada. ਉਹਦੇ ਗਵਰਨਰ ਨੇ ਟਿਫ ਮਕੱਲਮ, ਉਹਨਾਂ ਦੇ ਉੱਤੇ ਨਿਰਭਰ ਕਰਦਾ ਵੀ ਉਹਨਾਂ ਨੇ ਕੀ ਕਰਨਾ। ਉਹ ਨਿਰਭਰ ਕਰਦੇ ਆ ਜਿਹੜੇ ਬਾਕੀ ਐਕਸਪਰਟ ਨੇ ਉਹਨਾਂ ਦੇ ਉੱਤੇ। ਐਕਸਪਰਟ ਕੀ ਦੇਖਦੇ ਆ ਉਹ, ਇੱਕ ਤੇ ਜਿਹੜੇ ਵਿਆਜ ਦਰ ਆ ਤੇ ਮਹਿੰਗਾਈ ਆ ਇਹ ਆਪਸ ਦੇ ਵਿੱਚ ਬਹੁਤ ਨਾਲੋਂ ਨਾਲ ਚੱਲਦੀਆਂ। ਜਦੋਂ ਕੋਵਿਡ ਸੀਗਾ ਉਸ ਵੇਲੇ ਲੋਕ ਪੈਸਾ ਨਹੀਂ ਸੀ ਖਰਚ ਰਹੇ, ਤੇ ਪੈਸਾ ਖਰਚ ਨਹੀਂ ਸੀ ਰਹੇ ਕਿ ਮਾਰਕੀਟ ਦੇ ਵਿੱਚ ਚੀਜ਼ਾਂ ਪਈਆਂ ਸੀ, ਲੋਕ ਜਾਂਦੇ ਹੀ ਨਹੀਂ ਸੀ ਬਾਹਰ, ਲੈਂਦਾ ਹੀ ਨਹੀਂ ਸੀ ਕੋਈ, ਸਟੋਰ ਭਰੇ ਪਏ ਸੀ, ਸ਼ਾਪਸ, ਡਿਪਾਰਟਮੈਂਟਲ ਸਟੋਰਸ, ਈਵਨ ਘਰ ਲਾ ਲਓ, ਘਰਾਂ ਦੀ ਮਾਰਕੀਟ ਵੱਡੀ ਤੋਂ ਕਾਰਾਂ ਦੀ ਮਾਰਕੀਟ, ਸਾਰਾ ਕੁਝ ਖੜ੍ਹ ਗਿਆ ਸੀ, ਲੋਕ ਖਰੀਦ ਨਹੀਂ ਸੀ ਰਹੇ। ਫਿਰ ਸਰਕਾਰ ਇਕੋਨਮੀ ਸਾਰੀ ਦੀ ਸਾਰੀ ਰੁਕ ਗਈ, ਪੈਸਾ ਤਾਂ ਕਿਤੇ ਆ ਜਾ ਹੀ ਨਹੀਂ ਰਿਹਾ। ਜੇ ਪੈਸੇ ਦਾ ਫਲੋ ਹੀ ਨਹੀਂ ਹੋਊਗਾ ਤਾਂ ਦੁਨੀਆ ਕਿੱਦਾਂ ਚੱਲੂਗੀ, ਦੇਸ਼ ਕਿੱਦਾਂ ਚੱਲੂਗਾ? ਉਸ ਵੇਲੇ ਫਿਰ Bank of Canada ਨੇ ਕੀ ਕੀਤਾ, ਇੰਟਰਸਟ ਰੇਟ ਥੱਲੇ ਸੁੱਟ ਤੇ, ਬਹੁਤ ਥੱਲੇ ਲੈ ਆਂਦੇ ਵੀ ਵਿਆਜ ਤੇ ਲੋਕਾਂ ਨੂੰ ਪੈਸਾ, ਕਰਜ਼ਾ ਲੋਕਾਂ ਨੂੰ ਲੈਣਾ ਸੌਖਾ ਹੋ ਗਿਆ। ਉਸ ਵੇਲੇ ਲੋਕਾਂ ਨੇ ਕਰਜ਼ਾ ਲਿਆ ਘੱਟ ਵਿਆਜ ਦੇ ਉੱਤੇ ਤੇ ਖਰੀਦਦਾਰੀ ਸ਼ੁਰੂ ਕਰਤੀ। ਉਹ ਜਦੋਂ ਖਰੀਦਣਾ ਲੋਕਾਂ ਨੇ ਸ਼ੁਰੂ ਕੀਤਾ ਤੇ ਉਹ ਇੰਨਾ ਖਰੀਦ ਲਿਆ ਲੋਕਾਂ ਨੇ, ਚਾਹੇ ਉਹ ਸੋਨਾ ਸੀ, ਚਾਹੇ ਘਰ ਸੀ, ਚਾਹੇ ਹੋਰ ਚੀਜ਼ਾਂ ਸੀ, ਉਹ ਇੰਨੀਆਂ ਖਰੀਦ ਲਈਆਂ ਕਿ ਮਾਰਕੀਟ ਦੇ ਵਿੱਚ ਸ਼ਾਰਟ ਹੋ ਗਈਆਂ, ਘਟ ਗਈਆਂ, ਜਾਂ ਪਿੱਛੋਂ ਸਪਲਾਈ ਨਹੀਂ ਆਈ। ਜਿਵੇਂ ਕਾਰਾਂ ਸੀ, ਚਿੱਪ ਨਹੀਂ ਬਣੀ ਜਿਹੜੀ ਵਿੱਚ ਇਹਦੇ ਕੋਲ ਪੈਂਦੀ ਸੀ ਤੇ ਕਾਰਾਂ ਘਟ ਗਈਆਂ। ਘਰ ਇਸੇ ਤਰ੍ਹਾਂ ਹੀ ਵੱਧ ਵੱਧ ਕੇ ਲੋਕ ਆਫਰਾਂ ਦੇਣ ਲੱਗ ਪਏ ਕਿਉਂਕਿ ਸਸਤਾ ਬਹੁਤ ਸੀ। ਕਿੱਥੇ ਪੇਮੈਂਟ ਛੇ ਹਜ਼ਾਰ ਬਣਨੀ, ਕਿੱਥੇ ਤਿੰਨ ਹਜ਼ਾਰ ਬਣਨੀ, ਉਹ ਤਿੰਨ ਹਜ਼ਾਰ ਇੰਨੇ ਵਿਆਜ ਦੇ ਉੱਤੇ ਤੇ ਲੋਕਾਂ ਨੂੰ ਲੱਗਿਆ ਫ੍ਰੀ ਵਾਂਗੂ ਆ। ਲੋਕਾਂ ਨੇ ਆਫਰਾਂ ਦੇ ਦੇ ਕੇ ਤੇ ਉਹਨਾਂ ਦੀਆਂ ਕੀਮਤਾਂ ਵਧਾ ਦਿੱਤੀਆਂ। ਹੁਣ ਸਰਕਾਰ ਸਾਹਮਣੇ ਜਾਂ ਕਹਿ ਲਓ Bank of Canada ਸਾਹਮਣੇ ਸਮੱਸਿਆ ਇਹ ਪੈਦਾ ਹੋ ਗਈ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ, ਸਾਰੀਆਂ ਚੀਜ਼ਾਂ ਦੀਆਂ ਕੀਮਤਾਂ ਵਧ ਗਈਆਂ। ਉਹਨੂੰ ਥੱਲੇ ਕਰਨ ਦੇ ਲਈ ਫਿਰ ਇਹਨਾਂ ਦੇ ਕੋਲ ਇੱਕੋ ਇੱਕ tool, interest rate. Interest rate ਉਹਨਾਂ ਨੇ ਵਧਾਇਆ ਵਧਾ ਇੰਨਾ ਦਿੱਤਾ, ਵਧਾਈ ਗਏ ਲਗਾਤਾਰ ਇਹ ਵੀਹ ਸੌ ਬਾਈ ਤੋਂ ਲੈ ਕੇ, ਫਿਰ ਉਹਨਾਂ ਨੇ ਜਦੋਂ ਲਗਾਤਾਰ ਵਧਾਇਆ ਤੇ ਪਿਛਲੀ ਜੁਲਾਈ ਤੱਕ, ਜੁਲਾਈ ਵੀਹ ਸੌ ਤੇਈ ਤੱਕ, ਤੇ ਉਹਨੂੰ ਵਧਾ ਕੇ ਇਸ ਥਾਂ ਦੇ ਉੱਤੇ ਲੈ ਗਿਆ ਕਿ ਮਾਰਕੀਟ ਇਹਨਾਂ ਨੇ ਸਲੋਅ ਕਰ ਦਿੱਤੀ। ਲੋਕਾਂ ਦੇ ਵਿੱਚ ਹਿੰਮਤ ਹੀ ਨਹੀਂ ਰਹੀ ਕੁਛ ਖਰੀਦਣ ਦੀ। ਕ੍ਰੈਡਿਟ ਕਾਰਡਾਂ ਦਾ ਕਰਜ਼ਾ ਲੋਕਾਂ ਦੇ ਸਿਰ ਸਭ ਤੋਂ ਜ਼ਿਆਦਾ ਹੋ ਗਿਆ। Line of credit, credit card minimum payment ਦੇ ਉੱਤੇ ਕੈਨੇਡਾ ਵਾਸੀਆਂ ਦੇ ਇਸ ਵੇਲੇ ਲੱਗੇ ਆ ਬਹੁਤਿਆਂ ਦੇ, ਜਿਹੜੀ ਬਹੁਤ ਗਿਣਤੀ ਦੇ। ਤੇ ਉਹ ਫਿਰ ਸਾਰਾ ਕੁਛ ਜਿਹੜਾ ਉਹ ਚੀਜ਼, ਕਿਉਂਕਿ ਲੋਕ ਖਰੀਦਦੇ ਨਹੀਂ ਸੀ, ਫਿਰ ਲੋਕਾਂ ਕੋਲੇ ਵਿਆਜ ਹੀ ਮਹਿੰਗਾ ਹੋ ਗਿਆ। ਜਿਵੇਂ ਘਰਾਂ ਦੀ ਮਾਰਕੀਟ ਹੀ ਲੈ ਲਓ, ਲੋਕਾਂ ਨੇ ਖਰੀਦੇ ਹੀ ਨਹੀਂ ਘਰ, ਮਤਲਬ ਮੌਰਗੇਜ ਅਪਰੂਵ ਹੀ ਨਹੀਂ ਹੁੰਦੀ, ਕਿਉਂਕਿ ਨਾ ਤੇ ਮੌਰਗੇਜ ਉਨੀ ਅਪਰੂਵ ਹੁੰਦੀ ਆ, ਨਾ ਉਨੀ ਉਹਨਾਂ ਕੋਲੋਂ ਪੇਮੈਂਟ ਦਿੱਤੀ ਜਾਂਦੀ ਆ। ਉਹ ਘਰ ਪਏ ਰਹੇ ਪਏ ਰਹੇ ਕਰਕੇ ਫਿਰ ਉਹ ਵਿਕੇ ਘੱਟ ਤੇ ਕੀਮਤ ਘੱਟ ਗਈ, ਸਸਤੇ ਹੋ ਗਏ। ਹੁਣ ਉਲਟਾ ਹੋਊਗਾ। ਜਦੋਂ ਹੀ ਇਹ ਖਬਰ ਮਾਰਕੀਟ ਦੇ ਵਿੱਚ ਆਉਂਦੀ ਆ ਕਿ ਵਿਆਜ ਦਰ ਕੱਟ ਲੱਗ ਗਿਆ ਤੇ ਹੌਲੀ ਹੌਲੀ ਲੱਗਣੇ ਸ਼ੁਰੂ ਹੋ ਗਿਆ, ਉਹਦੇ ਨਾਲ ਨਾਲ ਹੀ ਚੀਜ਼ਾਂ ਦੀਆਂ ਕੀਮਤਾਂ ਫੇਰ ਉੱਤੇ ਜਾਣੀਆਂ ਸ਼ੁਰੂ ਹੋ ਜਾਂਦੀਆਂ। ਇਨਫਲੇਸ਼ਨ ਦੋ ਪਰਸੈਂਟ ਚਾਹੀਦੀ ਹੁੰਦੀ ਆ, ਮਤਲਬ ਸਹੀ ਇਕਨੋਮੀ ਦੇ ਲਈ। ਦੋ ਪਰਸੈਂਟ ਇਨਫਲੇਸ਼ਨ ਜਾਂ ਮਹਿੰਗਾਈ ਦਾ ਮਤਲਬ ਇਹ ਹੁੰਦਾ ਕਿ ਜਿੰਨੀਆਂ ਕੁ ਚੀਜ਼ਾਂ ਮਾਰਕੀਟ ਦੇ ਵਿੱਚ ਚਾਹੀਦੀਆਂ ਉਨੀਆਂ ਕੁ ਆਈ ਜਾਂਦੀਆਂ, ਉਨੀਆਂ ਕੁ ਲੋਕ ਖਰੀਦੀ ਜਾਂਦੇ ਆ ਤੇ ਬੈਲੈਂਸ ਬਣਿਆ ਰਹਿੰਦਾ। ਜੇ ਚੀਜ਼ਾਂ ਘੱਟ ਜਾਣ, ਜਿੰਨੀਆਂ ਹੈਗੀਆਂ ਉਹ ਮਹਿੰਗੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਚੀਜ਼ਾਂ ਵੱਧ ਜਾਣ ਤਾਂ ਉਹ ਫਿਰ ਜਿਹੜਾ ਸਟੋਰ ਦਾ ਮਾਲਕ ਆ, ਚਾਹੇ ਉਹ ਕਾਰਾਂ ਦਾ ਤੇ ਚਾਹੇ ਘਰ ਦਾ, ਉਹਨੂੰ ਫਿਰ ਉਹ ਜੇ ਵੱਧ ਗਈਆਂ ਤੇ ਉਹਨੂੰ ਥੱਲੇ ਸਿੱਟ ਕੇ ਵੇਚਣੀਆਂ ਪੈਂਦੀਆਂ, ਸਸਤੀਆਂ ਕਰਨੀਆਂ ਪੈਂਦੀਆਂ, ਉਹ ਵੀ ਮਾੜਾ ਆ ਦੋ ਪਰਸੈਂਟ ਤੋਂ ਥੱਲੇ। ਸੋ ਇੱਕ ਬੈਲੈਂਸ ਜਿਹਾ ਬੇਸਿਕਲੀ ਇਹ ਬਣਾ ਕੇ ਰੱਖਦੇ ਆ। ਤੇ ਹੁਣ ਇਹ ਜਿਹੜਾ ਹੈਗਾ, ਤੇ ਦੂਜੇ ਪਾਸੇ ਯੂਨਾਈਟਿਡ ਸਟੇਟਸ ਦੇ ਵਿੱਚ, ਅਮਰੀਕਾ ਦੇ ਵਿੱਚ ਫੈਡਰਲ ਰਿਜ਼ਰਵ ਨੇ ਕਿਹਾ ਸੀ ਕਿ ਅਸੀਂ ਬਹੁਤ ਲੰਬਾ ਸਮਾਂ ਆ ਗਏ ਹਾਂ ਇੱਥੇ ਤੱਕ ਤੇ ਹੁਣ ਅੱਗੇ ਰਾਹ ਥੋੜ੍ਹਾ ਜਿਹਾ ਸੌਖਾ ਆ। ਗੱਲ ਤੇ ਇਹ ਬੜੀ ਸਪਸ਼ਟ ਸੀਗੀ ਵੀ ਜਦੋਂ ਮਹਿੰਗਾਈ ਇੱਥੇ ਤੱਕ ਆ ਗਈ ਤਾਂ ਉਸ ਵੇਲੇ ਆ ਕੇ ਇੰਟਰਸਟ ਰੇਟ ਦੇ ਵਿੱਚ ਕੱਟ ਲੱਗਣਾ ਸ਼ੁਰੂ ਹੋ ਜਾਣਾ। ਸੋ ਇਹਨੂੰ ਇਹ ਜਿਹੜਾ ਇਸ ਵੇਲੇ ਗੱਲ ਜਿਹੜੀ ਮਹੱਤਵਪੂਰਨ ਇਹਦੇ ਵਿੱਚ ਇਹ ਆ ਕਿ ਜੇ ਇਹ ਇੱਥੇ ਆ ਜਾਣਾ, ਪਰ ਇਹਦੇ ਵਿੱਚ ਵੱਸ ਕਿਸੇ ਦਾ ਕੁਛ ਨਹੀਂ। ਲੋਕ ਆਸ ਕਰ ਰਹੇ ਸੀ ਵੀ ਇਹ ਕੱਟ ਲੱਗਣਾ ਲੱਗ ਗਿਆ, ਹੁਣ ਅੱਗੇ ਵੀ ਇੱਦਾਂ ਹੀ ਆਸ ਕਰਦੇ ਵੀ ਹੋਰ ਥੱਲੇ ਆਉਣਗੇ ਵਿਆਜ ਦਰਾਂ। ਪਰ ਇਹਦੇ ਵਿੱਚ ਰੌਲਾ ਇਹ ਆ ਵੀ ਜੇ ਕੁਛ ਇਹੋ ਜਿਹਾ ਇੱਥੇ ਵਾਪਰ ਜਾਂਦਾ ਜਿਹੜਾ ਕਿਸੇ ਦੇ ਵੱਸ 'ਚ ਵੀ ਨਹੀਂ ਆ, ਤਾਂ ਫਿਰ ਵਿਆਜ ਦਰਾਂ ਥੱਲੇ ਨਹੀਂ ਆਉਂਦੀਆਂ, ਜਿਹੜਾ ਵਾਪਰਨ ਦੀ ਸੰਭਾਵਨਾ ਆਮ ਤੌਰ 'ਤੇ ਬਣੀ ਰਹਿੰਦੀ ਆ। ਮਸਲਨ ਰੂਸ ਤੇ ਯੂਕਰੇਨ ਦੀ ਲੜਾਈ ਲੱਗੀ ਆ, ਕੱਲ੍ਹ ਨੂੰ ਕਿਸੇ ਹੋਰ ਦੀ ਲੱਗ ਜਾਂਦੀ, ਉਹ ਲੜਾਈ ਤੇਜ਼ ਹੋ ਜਾਂਦੀ ਆ, ਕੱਟ ਆਫ ਹੋ ਜਾਂਦੇ, ਆਇਲ ਉੱਧਰੋਂ ਆਉਣਾ ਬੰਦ ਹੋ ਜਾਂਦਾ, ਗੈਸ ਉੱਧਰੋਂ ਆਉਣੀ ਬੰਦ ਹੋ ਜਾਂਦੀ ਹੈ, ਗੈਸ ਦੀਆਂ ਕੀਮਤਾਂ ਵੱਧ ਜਾਂਦੀਆਂ। ਗੈਸ ਦੀਆਂ ਕੀਮਤਾਂ ਵਧਣ ਦਾ ਮਤਲਬ ਆ ਹਰ ਇੱਕ ਚੀਜ਼ ਦੀਆਂ ਕੀਮਤਾਂ ਵਧਣੀਆਂ ਤੇ ਮਹਿੰਗਾਈ ਵੱਧ ਜਾਣੀ, ਤੇ ਜੇ ਮਹਿੰਗਾਈ ਵੱਧ ਜਾਂਦੀ ਹੈ ਤੇ ਫਿਰ ਗੱਲ ਉੱਥੇ ਦੀ ਉੱਥੇ ਰਹਿ ਜਾਂਦੀ ਹੈ। ਓਨਾ ਚਿਰ ਵਿਆਜ Bank of Canada ਨੇ ਨਹੀਂ ਘਟਾਉਣੇ ਜਿੰਨਾ ਚਿਰ ਮਹਿੰਗਾਈ ਨਹੀਂ ਘਟਦੀ। ਤੇ ਇਹ ਕਹਿ ਲਓ ਵੀ ਸ਼ੁਕਰ ਹੋਇਆ ਮਹਿੰਗਾਈ ਘਟੀ ਥੋੜ੍ਹੀ ਜਿਹੀ ਤੇ ਉਹਨਾਂ ਨੇ ਵਿਆਜ ਦਰਾਂ ਜਿਹੜੀਆਂ ਥੱਲੇ ਕੀਤੀਆਂ, ਲੋਕਾਂ ਨੂੰ ਸੁੱਖ ਦਾ ਸਾਹ ਆਇਆ। ਨਹੀਂ ਤਾਂ ਜੇ ਜੇ ਇਹ ਲੰਬਾ ਸਮਾਂ ਚੱਲ ਜਾਵੇ ਵੀ ਮਹਿੰਗਾਈ ਘਟਦੀ ਨਹੀਂ ਤੇ ਵਿਆਜ ਘਟਾਉਂਦੇ ਨਹੀਂ, ਫਿਰ ਰਿਸੈਸ਼ਨ ਆ ਜਾਂਦਾ।
ਜਿਹਦਾ ਕਈ ਵਾਰੀ ਡਰ ਹੁੰਦਾ ਵੀ ਰਿਸੈਸ਼ਨ ਆ ਗਿਆ, ਕੋਈ ਕਹਿੰਦਾ ਸੀ ਰਿਸੈਸ਼ਨ ਦੇ ਵਿੱਚ ਆ। ਕੰਮਾਂ ਕਾਰਾਂ ਦਾ ਇੰਨਾ ਮੰਦਾ ਪੈ ਚੁੱਕਾ, ਤੁਸੀਂ ਕੈਨੇਡਾ ਦੇ ਵਿੱਚ ਬਾਹਰ ਨਿਗਾਹ ਮਾਰ ਕੇ ਦੇਖੋ, ਕੰਮ ਨਹੀਂ ਮਿਲ ਰਿਹਾ, ਕੰਮ ਹੈ ਹੀ ਨਹੀਂ ਤੇ ਮਿਲੂ ਕਿੱਥੋਂ, ਕਿਉਂਕਿ ਸਾਰੇ ਦੇ ਸਾਰਾ ਕੰਮ ਕਾਰ ਖੜਾ। ਜਿੰਨੀ ਆਹ ਕੰਸਟਰਕਸ਼ਨ ਇੰਡਸਟਰੀ ਆ, ਉਹ ਸਾਰੀ ਦੀ ਸਾਰੀ ਦੇ ਵਿੱਚ ਇੱਕ ਘਰ ਪਹਿਲੇ ਨਹੀਂ ਵਿਕ ਰਹੇ ਉਨੇ ਜ਼ਿਆਦਾ, ਤੇ ਜਦੋਂ ਵਿਕਣੇ ਸ਼ੁਰੂ ਹੁੰਦੇ ਆ ਫਿਰ ਮਾਰਕੀਟ ਤੇਜ਼ ਹੁੰਦੀ। ਹੁਣ ਲੱਗਦਾ ਕਿ ਇੱਕ ਤੇ ਵਿਆਜ ਘਟ ਗਏ ਆ, ਦੂਜਾ ਗਰਮੀਆਂ ਮੂਹਰੇ ਸਮਰ ਆ, ਸਮਰ ਦੇ ਵਿੱਚ ਵੈਸੇ ਕੰਮ ਕਾਰ ਖੁੱਲ੍ਹ ਜਾਂਦੇ ਹੁੰਦੇ ਆ। ਲੱਗਦਾ ਵੀ ਥੋੜ੍ਹੇ ਜਿਹੇ ਔਖਾ ਸਮਾਂ ਲੰਘ ਗਿਆ ਤੇ ਹੌਲੀ ਹੌਲੀ ਜੇ ਜੁਲਾਈ ਦੇ ਵਿੱਚ ਕਿਤੇ ਇਹ ਇੰਨਾ ਕੁ ਵਿਆਜ ਹੋਰ ਘਟਾ ਦਿੰਦੇ ਆ ਤੇ ਕੈਨੇਡਾ ਦੇ ਵਿੱਚ ਇੱਕ ਵਾਰੀ ਫਿਰ ਚੰਗਾ ਸਮਾਂ ਜਿਹੜਾ ਸ਼ੁਰੂ ਹੋ ਜਾਊਗਾ, ਕਿਉਂਕਿ ਜਦੋਂ ਬੇਸਿਕਲੀ ਕੰਮ ਚੱਲਦੇ ਆ ਤੇ ਫਿਰ ਉਹਦੇ ਨਾਲ ਹੀ ਲੋਕ ਵੀ ਜਿਹੜੇ ਆ ਉਹ ਸੌਖੇ ਹੁੰਦੇ ਆ ਤੇ ਨਾਲ ਹੀ ਫਿਰ ਵਿਆਜ ਘਟ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਦਾ ਇਕੱਠਾ ਅਸਰ ਇਸ ਚੀਜ਼ ਦੇ ਉੱਤੇ ਪੈਂਦਾ। ਅਗਲੀ ਗੱਲਬਾਤ ਦੋਸਤੋ ਆਪਾਂ Vancouver ਦੀ ਕਰਨੀ ਹੈ। Vancouver ਡਾਊਨਟਾਊਨ ਦੇ ਵਿੱਚ ਇੱਕ ਸਟੋਰ ਬੰਦ ਹੋਇਆ। ਉਹ ਇਹ ਕਹਿੰਦੇ ਆ ਵੀ ਸਟੋਰ ਅਸੀਂ ਇਸ ਕਰਕੇ ਬੰਦ ਕਰ ਰਹੇ ਵੀ Crime ਬਹੁਤ ਵੱਧ ਗਿਆ ਤੇ ਮਤਲਬ ਡਿਸਆਰਡਰ ਆ, ਕੋਈ ਪਤਾ ਹੀ ਨਹੀਂ ਇੱਥੇ ਕੀ ਹੋ ਜਾਣਾ। ਕੋਰਟਨੀ ਵਾਟਕਿਨ ਦਾ ਸਟੋਰ ਮਾਈਨ ਐਂਡ ਯੂਅਰਸ, ਇਹ ਮਤਲਬ ਉੱਥੇ ਤੁਹਾਨੂੰ ਜਿਹੜੀਆਂ ਕੱਪੜੇ ਮਿਲਦੇ ਆ, ਬੈਗ ਮਿਲਦੇ ਆ ਤੇ ਸ਼ੂਜ਼, ਹੋਰ ਕਿੰਨਾ ਕੁਛ ਹੀ ਮਤਲਬ ਉਹਨਾਂ ਦੇ ਕੋਲ ਹੁੰਦਾ। ਇਹ ਹੋ ਸਟਰੀਟ ਦੇ ਉੱਤੇ, ਹੋ ਤੇ ਨੈਲਸਨ ਸਟਰੀਟ ਦੇ ਉੱਤੇ ਬਹੁਤ ਪੁਰਾਣਾ ਸਟੋਰ ਆ, ਅੱਠ ਸਾਲ ਹੋ ਗਏ ਇਸ ਸਟੋਰ ਨੂੰ ਤੇ ਲੋ ਬੜਾ ਪਪੂਲਰ ਆ ਲੋਕਾਂ ਦੇ ਵਿੱਚ ਇਹ ਸਟੋਰ। ਮਤਲਬ ਕਈ ਸਟੋਰ ਨੇ ਇੱਦਾਂ ਦੇ, ਪਰ ਇਹ ਸਟੋਰ ਦੀ ਖਾਸ ਤੌਰ ਦੇ ਉੱਤੇ ਗੱਲ ਕਰ ਰਹੇ ਹਾਂ। ਇਹ ਜਿਹੜਾ ਮਤਲਬ ਕਈ ਕੁਛ ਇਹਦੇ ਨਾਲ ਹੋਇਆ ਵੀ ਕਦੇ ਕਿਸੇ ਨੇ ਤੋੜ ਦਿੱਤਾ, ਭੰਨ ਦਿੱਤਾ, ਖਿੜਕੀਆਂ ਤੋੜ ਦਿੱਤੀਆਂ, ਕੁਛ ਕਰ ਲਿਆ। ਉਹ ਕਹਿੰਦੇ ਵੀ ਸਾਡਾ ਸਾਡੇ ਕੋਲ ਬਹੁਤ ਇੱਥੇ ਦੀਆਂ ਯਾਦਾਂ ਆ। ਉਹਨਾਂ ਨੇ ਆਪਣੇ ਇੰਸਟਾਗ੍ਰਾਮ ਪੋਸਟ ਦੇ ਉੱਤੇ ਲਿਖਿਆ ਕਿ ਸਤਾ ਹੋ ਗਏ ਸਾਲ ਸਾਨੂੰ ਇਸ ਹੋ ਸਟਰੀਟ ਦੇ ਉੱਤੇ ਜਦੋਂ ਅਸੀਂ ਇੱਕ ਛੋਟਾ ਜਿਹਾ ਇਹ ਕੰਮ ਸ਼ੁਰੂ ਕੀਤਾ ਸੀ, ਪੰਜ ਜਣੇ ਸੀਗੇ ਇਹਦੇ ਵਿੱਚ, ਤੇ ਹੁਣ ਮਤਲਬ ਉਹ ਗਰੋ ਕਰ ਚੁੱਕੇ ਆ। ਤੇ ਜਿਹੜਾ ਉਹਨੇ ਦੱਸਿਆ ਜਿਹੜੀ ਲੇਡੀ ਇਹਨੂੰ ਓਨ ਕਰਦੀ ਆ ਕਿ ਜਿਹੜੇ ਲੋਕ ਇੱਥੇ ਆਏ, ਮਤਲਬ ਉਹ ਸਾਰਾ ਕੁਛ ਹੀ ਵੱਧ ਗਿਆ। ਪੈਪਰ ਸਪਰੇਅ ਕੋਈ ਮਾਰ ਜਾਂਦਾ, ਕੋਈ ਸਟੋਰ ਦੇ ਉੱਤੇ ਉਹਨਾਂ ਦੀਆਂ ਖਿੜਕੀਆਂ ਤੋੜ ਜਾਂਦਾ। ਮਤਲਬ ਇਹ Vancouver ਦੇ ਵਿੱਚ ਹੁਣ ਆਮ ਹੀ ਸਾਰਾ ਕੁਛ ਪਿੱਛੇ ਮਤਲਬ ਕਿਸੇ ਨਾ ਕਿਸੇ ਕਾਰਨ ਕਰਕੇ ਉਹਨੂੰ ਸਟੋਰ ਬੰਦ ਕਰਨਾ ਪੈਂਦਾ। ਤੁਹਾਡੇ ਸਟੋਰ ਦੇ ਕੋਈ ਸ਼ੀਸ਼ੇ ਤੋੜ ਜਾਵੇ, ਤੁਸੀਂ ਚਾਰ ਦਿਨ ਸਟੋਰ ਬੰਦ ਰਹਿਣਾ ਵੀ ਤੁਹਾਡਾ ਜਾਂ ਕੁਛ ਕਾਰਨ ਕਰਕੇ, ਤੇ ਉਹਦੇ ਤੋਂ ਬਾਅਦ ਫਿਰ ਉਹ ਘਾਟਾ ਕਿੱਥੇ ਜਾਂਦਾ। ਤੇ ਉਹਨਾਂ ਨੇ ਕਿਹਾ ਵੀ ਅਸੀਂ ਅੱਕ ਕੇ ਬੰਦ ਕਰਨ ਲੱਗੇ ਆ ਇਹਨੂੰ। ਤੇ ਲੋਕ ਜਿਹੜੇ ਕੁਛ ਮੰਨ ਰਹੇ ਆ ਇਸ ਗੱਲ ਨੂੰ ਕਿ ਜਿਹੜਾ ਸੋਸ਼ਲ ਡਿਸਆਰਡਰ ਖਾਸ ਕਰ ਡਾਊਨਟਾਊਨ Vancouver ਦੇ ਵਿੱਚ ਪੈਦਾ ਹੋਇਆ ਪਿਛਲੇ ਸਮੇਂ ਦੇ ਵਿੱਚ, ਇਹ ਮਤਲਬ ਇਹ ਕਾਰਨ ਬਣਿਆ ਇਹਦਾ। ਕੁਛ ਲੋਕ ਸਿਟੀ ਹਾਲ ਤੋਂ ਲੈ ਕੇ Vancouver ਪੁਲਿਸ ਡਿਪਾਰਟਮੈਂਟ ਤੱਕ ਤੇ ਜਸਟਿਸ ਸਿਸਟਮ ਤੱਕ, ਤੇ ਜਿਹੜਾ ਇੱਕ ਮਤਲਬ ਇਹ ਸਾਰੇ ਕੁਛ ਦਾ ਸਿਸਟੈਮਿਕ ਫੇਲੂਅਰ ਆ ਕਿ ਜਿਹਦੇ ਨਾਲ ਅਫੋਰਡੇਬਲ ਹਾਊਸਿੰਗ ਨਹੀਂ ਆ, ਐਡਿਕਸ਼ਨ ਆ, ਵੀ ਉਹ ਸਾਰੇ ਕੁਛ ਦਾ ਇਕੱਠਾ ਹੀ ਮਤਲਬ ਅਸਰ ਇਹਦੇ ਉੱਤੇ ਹੋ ਰਿਹਾ ਹੈ। ਕੁਛ ਲੋਕ ਤਾਂ ਕਹਿੰਦੇ ਵੀ ਚਲੋ ਹੁਣ ਨਹੀਂ ਜ਼ਮਾਨਾ ਇੱਦਾਂ ਦਾ ਜਾਂ ਚਲੋ ਬਦਲ ਗਿਆ, ਤੁਸੀਂ ਸਟੋਰ ਬੰਦ ਕਰ ਸਕਦੇ, ਪਰ ਕਿਤੇ ਡਰੱਗ ਯੂਜ਼ਰਸ ਤੁਰੇ ਫਿਰਦੇ ਆ, ਸਿਟੀ ਦੇ ਵਿੱਚ ਸੁਣਵਾਈ ਕੋਈ ਨਹੀਂ, ਕਿਤੇ ਉੱਥੇ Crime ਵੱਧ ਰਿਹਾ ਆ, ਪੁਲਿਸ ਕੁਛ ਨਹੀਂ ਕਰ ਰਹੀ, ਉਹ ਕਹਿੰਦੇ ਸਾਡਾ ਕਾਨੂੰਨ ਹੀ ਕੁਛ ਨਹੀਂ ਕਹਿੰਦਾ। ਪਰ ਇਹ ਸਾਰੇ ਕੁਛ ਦਾ ਇੱਕ ਸਿਸਟੈਮਿਕ ਫੇਲੂਅਰ ਆ ਕਿ ਸਟੋਰ ਬੰਦ ਹੋ ਰਿਹਾ। Vancouver 'ਚ ਮਤਲਬ ਘੱਟ ਹੁੰਦਾ ਇੱਦਾਂ। ਅਮਰੀਕਾ ਦੇ ਵਿੱਚ ਸੈਨ ਫਰਾਂਸਿਸਕੋ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਸਟੋਰਾਂ ਦੀਆਂ ਚੇਨਜ਼ ਨੇ ਉਹ ਨੇ ਉਹ ਬਹੁਤ ਉਹ ਬੰਦ ਕਰਕੇ ਚਲੇ ਗਏ ਉੱਥੋਂ ਵੀ। ਤੀਜੇ ਦਿਨ ਲੜਾਈ, ਤੀਜੇ ਦਿਨ ਸਮਾਨ ਚੱਕ ਕੇ ਭੱਜ ਗਏ, ਸਿਕਿਉਰਿਟੀ ਵਾਲਾ ਆ ਗਿਆ, ਉਹ ਕਰੋ, ਸਾਰਾ ਕੁਛ ਅੰਦਰ ਰੱਖਣਾ ਪਿਆ। ਇਹੀ ਕੁਛ Vancouver ਦੇ ਵਿੱਚ ਇੱਥੇ ਹੋ ਰਿਹਾ। ਸੋ ਜਿਹੜਾ ਇਹ ਮਾਈਨ ਐਂਡ ਯੂਅਰਸ ਸਟੋਰ ਸੀਗੀ ਤੇ ਇਹਨਾਂ ਦੀ ਖਾਸ ਤੌਰ ਦੇ ਉੱਤੇ ਜਿਹੜੀ ਸਿਲੈਕਸ਼ਨ ਆ, ਮਤਲਬ ਉਹਦੀ ਵਿੰਟੇਜ ਡਿਜ਼ਾਈਨਰ ਜਿਹੜੇ ਪੀਸਸ ਨੇ ਇਹਨਾਂ ਦੇ ਕੋਲ ਕੁਛ, ਤੇ ਉਹ ਸਸਤੇ ਬੜੇ ਸੀ ਤੇ ਇਸ ਕਰਕੇ ਲੋਕ ਇੱਥੇ ਜਾਂਦੇ ਸੀ। ਪਰ ਘਾਟਾ ਕਿੰਨਾ ਕੁ ਚਿਰ ਸਹਿਆ ਜਾ ਸਕਦਾ? ਇਹ ਡਾਊਨਟਾਊਨ ਦੇ ਵਿੱਚ ਜਿੱਥੇ ਸਟੋਰ ਦਾ ਬੰਦ ਹੋਣਾ ਇਸ ਵੇਲੇ ਸਾਡੇ ਸਾਰੇ ਸਿਸਟਮ ਦਾ ਫੇਲੂਅਰ ਆ। ਇਹ ਕਹਿ ਕੇ ਕਿਸੇ ਦਾ ਸਟੋਰ ਬੰਦ ਕਰ ਦੇਣਾ ਕਿ ਚੋਰੀਆਂ ਚਕਾਰੀਆਂ ਤੋਂ ਅੱਕ ਕੇ ਅਸੀਂ ਇੱਥੋਂ ਭੱਜ ਕੇ ਚੱਲੇ ਹਾਂ, ਇਹ ਕੋਈ ਛੋਟੀ ਗੱਲ ਨਹੀਂ ਆ। ਚੋਰੀ ਕਰਨ ਵਾਲੇ ਨੇ ਚੋਰੀ ਕਰਨੀ ਆ, ਪਰ ਉਹਦੀ ਕਿਤੇ ਸੁਣਵਾਈ ਹੋਣੀ ਚਾਹੀਦੀ ਆ। ਪੁਲਿਸ ਉਹਦੀ ਸੁਣੇ, ਪੁਲਿਸ ਸੁਣਦੀ ਆ ਤਾਂ ਉਹਦਾ ਕੁਛ ਕਰੇ ਤੇ ਜਾਂ ਉਹਦਾ ਜੋ ਕੁਛ ਵੀ ਆ, ਮਤਲਬ ਅਲਟੀਮੇਟਲੀ ਤਾਂ ਇੰਸ਼ੋਰੈਂਸ ਵੀ ਕੁਛ ਨਹੀਂ ਕਰਦਾ। ਹੁਣ ਜਿਹੜੀ ਸੇਵ ਆਵਰ ਸਟਰੀਟਸ ਜਿਹੜੀ ਕੋਲੀਸ਼ਨ ਆ, ਇਹ ਦੀ ਗਿਣਤੀ ਪਿਛਲੇ ਸਮੇਂ ਦੇ ਵਿੱਚ ਵਧੀ ਆ। ਜਿਹੜੀ ਪੂਰੇ ਪ੍ਰੋਵਿੰਸ ਦੇ ਵਿੱਚ ਇੱਕ ਮੂਵਮੈਂਟ ਚੱਲੀ ਆ ਕਿ ਜਿਹੜਾ ਆਹ ਸਟੋਰ ਥੈਫਟ ਆ, ਵੈਂਡਲਿਜ਼ਮ ਆ, ਵਾਇਲੈਂਸ ਆ, ਇਹ ਇਹ ਸਾਰੇ ਕੁਛ ਨੂੰ ਦੇਖਿਆ ਜਾਵੇ। ਇਹਨਾਂ ਦੀਆਂ ਕਿੰਨੀਆਂ ਇੱਦਾਂ ਦੀਆਂ ਪਾਰਟੀਆਂ ਜਿਹੜੀਆਂ ਇਕੱਠੇ ਹੋ ਕੇ ਗਏ ਆ ਤੇ ਇਹਨਾਂ ਨੇ ਮੰਗ ਕੀਤੀ ਆ ਵੀ ਕੁਛ ਨਾ ਕੁਛ ਕੀਤਾ ਜਾਵੇ, ਪਰ ਕੀਤਾ ਨਹੀਂ ਕੁਛ ਵੀ ਜਾ ਰਿਹਾ। Vancouver ਦੇ ਵਿੱਚ ਇਹ ਸਟੋਰ ਦਾ ਬੰਦ ਹੋਣਾ ਆਪਣੇ ਆਪ ਦੇ ਵਿੱਚ ਇਹ ਕਹਿ ਕੇ ਕਿ ਇਹ Crime ਦੇ ਕਰਕੇ ਇੱਥੋਂ ਇਹ ਜਾ ਰਹੇ ਆ, ਇੱਕ ਬਹੁਤ ਵੱਡੀ ਚਿੰਤਾ ਦੀ ਗੱਲਬਾਤ ਆ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜਾ ਮੈਕਮਾਸਟਰ ਚਿਲਡਰਨਸ ਹਸਪੀਟਲ ਆ, ਉਹਨਾਂ ਨੇ ਜਿਹੜੀਆਂ ਟੌਂਸਲ ਤੇ ਐਡੀਨੋਇਡ ਦੀਆਂ Surgery ਸੀਗੀਆਂ ਉਹਨਾਂ ਨੂੰ ਰੋਕ ਦਿੱਤਾ, ਜਿਹੜੇ ਅਠਾਰਾਂ ਸਾਲਾਂ ਤੋਂ ਘੱਟ ਉਮਰ ਵਾਲਿਆਂ ਦੀ ਇਹਨਾਂ ਨੇ ਕਰਨੀਆਂ ਸੀ। ਕਾਰਨ ਇਹਦਾ ਇਹ ਹੋਇਆ ਕਿ ਦੋ ਪੈਡੀਆਟ੍ਰਿਕ ਪੇਸ਼ੈਂਟਸ ਜਿਹੜੇ ਜਿਨ੍ਹਾਂ ਦਾ ਇਹ ਪ੍ਰੋਸੀਜਰ ਕੀਤਾ ਗਿਆ, ਦੋਵਾਂ ਦੀ ਮੌਤ ਹੋ ਗਈ ਇਹ ਸਰਜਰੀਜ਼ ਕਰਨ ਤੋਂ ਬਾਅਦ, ਜਦੋਂ ਉਹਨਾਂ ਨੂੰ ਡਿਸਚਾਰਜ ਕੀਤਾ ਗਿਆ। ਇੱਕ ਸਪੋਕਸਪਰਸਨ ਜਿਹੜੇ ਇਸ Hamilton health services health sciences ਦੇ ਨੇ, ਉਹਨਾਂ ਨੇ ਕਨਫਰਮ ਕੀਤਾ ਕਿ ਇੱਕ ਬੱਚੇ ਦੀ ਮੌਤ ਮਈ ਦੇ ਵਿੱਚ ਹੋਈ ਆ, ਦੂਜੇ ਦੀ ਮੌਤ ਜੂਨ ਦੇ ਵਿੱਚ ਹੋਈ ਆ। ਇੱਕ ਬੱਚਾ ਜਿਹੜਾ Surgery ਤੋਂ ਇੱਕ ਦਿਨ ਬਾਅਦ ਉਹਦੀ ਮੌਤ ਹੋ ਗਈ ਤੇ ਦੂਜੇ ਦੀ ਨੌਂ ਦਿਨ ਬਾਅਦ ਮੌਤ ਹੋ ਗਈ।
ਹੁਣ ਟੌਂਸਲ ਤੇ ਜਿਹੜੇ ਐਡੀਨੋਇਡ ਦੀਆਂ ਸਰਜਰੀਜ਼ ਕੀਤੀਆਂ ਇਹਨਾਂ ਬੱਚਿਆਂ ਦੀ, ਹਾਲਾਂਕਿ ਇਹਨਾਂ ਦੋਵਾਂ ਦਾ ਆਪਸ 'ਚ ਕੋਈ ਸੰਬੰਧ ਨਹੀਂ ਆ। ਇੱਕ ਦੀ ਮਈ 'ਚ ਮੌਤ ਹੁੰਦੀ ਹੈ, ਇੱਕ ਦੀ ਜੂਨ 'ਚ ਮੌਤ ਹੁੰਦੀ ਹੈ। ਆਪਸ 'ਚ ਇਹਨਾਂ ਦਾ ਰਿਸ਼ਤਾ ਕੋਈ ਨਹੀਂ, ਕੋਈ ਗੱਲਬਾਤ ਨਹੀਂ ਉੱਦਾਂ ਦੀ। ਫਿਰ ਵੀ ਹੁਣ ਇੱਕ ਵਾਰੀ ਤਾਂ, ਵੈਸੇ ਤਾਂ ਇੱਕ ਵਾਰੀ ਵੀ ਨਹੀਂ ਹੁੰਦਾ ਇਸ ਮਾਮਲੇ ਦੇ ਵਿੱਚ, ਕਦੇ ਗਲਤੀ ਤਾਂ ਹੋ ਹੀ ਨਹੀਂ ਸਕਦੀ। ਇਹ ਕਿਹੜਾ ਕੋਈ ਮਸ਼ੀਨ ਆ ਵੀ ਜਿਹੜੀ ਮਾੜੀ ਜਿਹੀ ਗਲਤ ਹੋ ਗਈ ਦੁਬਾਰਾ ਠੀਕ ਹੋ ਗਈ। ਇੱਕ ਬੱਚੇ ਦੀ ਮੌਤ ਹੋਈ, ਦੂਜੇ ਦੀ ਫੇਰ ਹੋ ਗਈ। ਹੁਣ ਉਹਨਾਂ ਨੇ ਕਿਹਾ ਵੀ ਇਹਨੂੰ ਸਾਰੇ ਕੁਛ ਨੂੰ ਰੋਕ ਕੇ ਪਹਿਲਾਂ ਦੇਖੋ ਤਾਂ ਸਹੀ ਹੋ ਕੀ ਰਿਹਾ, ਫੇਲੂਅਰ ਕਿੱਥੇ ਆ, ਜਾਂ ਕੀ ਇਹ ਮਤਲਬ ਇਹ ਬਾਈ ਚਾਂਸ ਹੀ ਹੋ ਗਿਆ ਵੀ ਇਹਨਾਂ ਦਾ ਕੋਈ ਸਬੰਧ ਆਪਸ ਦੇ ਵਿੱਚ ਨਹੀਂ, ਵੈਸੇ ਹੀ ਇਹ ਮੌਤ ਕੁਦਰਤੀ ਕੋਈ ਇਦਾਂ ਦੀ ਗੱਲਬਾਤ ਹੋ ਗਈ ਹੈ। ਕੋਈ ਕਨੈਕਸ਼ਨ ਦੋਵਾਂ ਕੇਸਸ ਦੇ ਵਿੱਚ ਆਪਸ 'ਚ ਬਣਦਾ ਹੀ ਕੋਈ ਨਹੀਂ, ਸਿਵਾਏ ਇਸ ਗੱਲ ਤੋਂ ਵੀ ਦੋਵੇਂ ਬੱਚੇ ਆ ਤੇ ਦੋਵਾਂ ਦੀ ਇਹਦੀ ਟੌਂਸਲ ਤੇ ਐਡਨੋਇਡ ਦੀ Surgery ਕੀਤੀ ਗਈ ਹੈ। ਹਸਪੀਟਲ ਨੇ ਹੁਣ ਜਿੰਨੀਆਂ ਇਹ Surgery ਸਕੇਜੂਲ ਕੀਤੀਆਂ ਸੀ ਟੌਂਸਲ ਦੀਆਂ ਤੇ ਐਡਨੋਇਡ ਦੀਆਂ, ਇਹਨਾਂ ਨੂੰ ਜਿਹੜਾ ਮਤਲਬ ਮਤਲਬ ਇਹਨੂੰ ਕੀ ਕਹਿੰਦੇ ਹੋ ਕਿ out of abundance of caution ਇਹਨੂੰ ਰੋਕ ਦਿੱਤਾ। ਜਿਹੜੀ ਸਟੇਟਮੈਂਟ ਇਹਨਾਂ ਨੇ ਦਿੱਤੀ ਆ ਕਿ ਪ੍ਰੋਸੀਜਰ ਹੁਣ ਪੌਜ਼ ਕੀਤੇ ਆ ਤੇ ਅਸੀਂ ਉਹ ਕਹਿੰਦੇ ਕੰਪਰੀਹੈਂਸਿਵ ਰਿਵਿਊ ਕਰ ਰਹੇ ਆ ਇਸ ਪ੍ਰੋਗਰਾਮ ਦਾ, ਜਿਹੜਾ ਇੱਕ ਇੰਡੀਪੈਂਡੈਂਟ ਐਕਸਟਰਨਲ ਜਿਹੜਾ ਹੈਗਾ ਇਹ ਸਬਜੈਕਟ ਮੈਟਰ, ਉਹਦੇ ਉੱਤੇ ਇਹਦੀ ਜਾਂਚ ਪੜਤਾਲ ਕੀਤੀ ਜਾਊਗੀ। ਉਹ ਕਹਿੰਦੇ ਸਾਡਾ ਬਹੁਤ ਦੁੱਖ ਆ ਇਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਨਾਲ ਐਡਾ ਵੱਡਾ ਦੁਖਾਂਤ ਵਾਪਰਿਆ ਆ। ਉਹਨਾਂ ਨੇ ਆਪਣੀ ਸਟੇਟਮੈਂਟ ਇੱਕ ਦਿੱਤੀ ਹੈ, ਉਹਦੇ ਵਿੱਚ ਦੱਸਿਆ ਆ, ਉਹ ਕਹਿੰਦੇ ਸਾਡੀਆਂ ਜਿਹੜੀਆਂ ਟੀਮਾਂ ਨੇ ਇਸ ਪ੍ਰੋਸੈਸ ਦੇ ਵਿੱਚ ਨੇ ਪੇਸ਼ੈਂਟਸ ਨੂੰ, ਪਰਿਵਾਰਾਂ ਨੂੰ ਦੱਸਣ ਦੇ ਲਈ ਕਿ ਜਿਹੜੀਆਂ ਸਰਜਰੀਜ਼ ਆ ਉਹ ਕਿਸ ਤਰੀਕੇ ਦੇ ਨਾਲ ਉਹ ਇਫੈਕਟ ਹੋਈਆਂ ਨੇ। ਤੇ ਇਸ ਪੁਆਇੰਟ ਦੇ ਉੱਤੇ ਕਹਿੰਦੇ ਕਿ ਇਹਨਾਂ ਦੋਵਾਂ ਸੈਪਰੇਟ ਕੇਸਸ ਦੇ ਵਿੱਚ ਮਤਲਬ ਕਾਜ਼ ਆਫ ਡੈਥ ਹਜੇ ਤੱਕ ਇਹਨਾਂ ਨੇ ਰਿਲੀਜ਼ ਨਹੀਂ ਕੀਤਾ ਵੀ ਕਾਰਨ ਕੀ ਸੀ, ਕੋਈ ਇਨਫੈਕਸ਼ਨ ਹੋਈ ਆ, ਕੋਈ ਉਹਦੇ 'ਚ ਗੜਬੜ ਹੋਈ ਆ, ਉਹਦਾ ਕਾਰਨ ਹਜੇ ਤੱਕ ਨਹੀਂ ਦੱਸਿਆ ਗਿਆ। ਹਸਪੀਟਲ ਇੱਕ ਜਿਹੜਾ ਐਮਰਜੈਂਟ ਸਰਜਰੀਜ਼ ਨੇ ਈਅਰ, ਨੋਜ਼, ਥਰੋਟ, ਈਐਨਟੀ ਦੀਆਂ, ਉਹ ਕਹਿੰਦੇ ਕਰਾਂਗੇ। ਜਿਹੜਾ ਕਲੀਨਿਕਸ ਨੇ ਆਪਰੇਸ਼ਨਲ ਰਹੂਗਾ ਸਾਰਾ ਕੁਝ, ਮਿਲਟਨ ਹੈਲਥ ਸਾਇੰਸ ਜਿਹੜੀ ਜਾਣਕਾਰੀ ਦੇ ਰਹੀ ਹੈ, ਪਰ ਇਹਨਾਂ ਕੁਝ ਸਰਜਰੀਜ਼ ਨੂੰ ਪਿਛਲੇ ਸਮੇਂ ਦੇ ਵਿੱਚ ਰੋਕ ਦਿੱਤਾ ਗਿਆ ਹੈ। ਅਗਲੀ ਗੱਲਬਾਤ ਦੋਸਤੋ, ਇੱਕ ਮਲਟੀਪਲ ਸਸਪੈਕਟ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਕਈ ਕਥਿਤ ਦੋਸ਼ੀ ਜਿਨ੍ਹਾਂ ਦੇ ਉੱਤੇ ਪਹਿਲਾਂ ਪੁਲਿਸ ਨੂੰ ਸ਼ੱਕ ਸੀ, ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦਾ ਪਿੱਛਾ ਕਰ ਰਹੀ ਸੀ। ਬੀਸੀ ਦੇ ਲੋਅਰ ਮੇਨਲੈਂਡ ਇਲਾਕੇ ਦੇ ਵਿੱਚ ਇਹਨਾਂ ਦਾ ਪਿੱਛਾ ਕਰਨ ਤੋਂ ਬਾਅਦ, ਕਾਫੀ ਲੰਬਾ ਸਮਾਂ ਇਹਨਾਂ ਤੋਂ ਨਜ਼ਰ ਰੱਖਣ ਤੋਂ ਬਾਅਦ ਆਖਰਕਾਰ ਪੁਲਿਸ ਨੇ ਇਹਨਾਂ ਨੂੰ ਫੜ ਲਿਆ। ਕਈ ਮਹੀਨੇ ਲੰਬੀ ਇਹ ਇਨਵੈਸਟੀਗੇਸ਼ਨ ਚੱਲੀ ਹੈ ਕਿਉਂਕਿ ਨਸ਼ੇ ਨੂੰ ਇੱਧਰ ਉੱਧਰ ਕਰਦੇ ਸੀ। ਕੋਕਿਟਲਮ ਆਰਸੀਐਮਪੀ ਨੇ ਇਹ ਸ਼ੇਅਰ ਕੀਤਾ ਆ ਇਹ ਇਨਵੈਸਟੀਗੇਸ਼ਨ ਅੱਜ ਬੁੱਧਵਾਰ ਨੂੰ ਕਿ ਜਿਹੜਾ ਪ੍ਰੋਜੈਕਟ ਆ ਇਹ ਉਹ ਕਹਿੰਦੇ ਅਸੀਂ ਵੀਹ ਸੌ ਬਾਈ ਦੇ ਵਿੱਚ ਸ਼ੁਰੂ ਕੀਤਾ ਸੀ। ਕਈ ਜਿਹੜੇ ਨੋਨ ਡਰੱਗ ਟ੍ਰੈਫਿਕਰ ਸੀਗੇ ਉਹਨਾਂ ਦੇ ਉੱਤੇ ਅੱਖ ਰੱਖੀ ਸੀ।
ਇਹ ਟਰਾਈ ਸਿਟੀ ਦੇ ਵਿੱਚ ਆਪਰੇਟ ਕਰਦੇ ਸੀਗੇ ਇੱਥੇ ਆਪਣੇ। ਦਸੰਬਰ ਵੀਹ ਸੌ ਤੇਈ ਤੋਂ ਲੈ ਕੇ ਮਈ ਵੀਹ ਸੌ ਚੌਵੀ ਤੱਕ ਪੁਲਿਸ ਨੇ ਕਈ ਸਰਚ ਵਾਰੰਟ ਲੈ ਕੇ ਤੇ ਪੋਰਟ ਕਕਿਟਲਮ, ਬਰਨਬੀ ਤੇ ਸਰੀ, ਇਹਨਾਂ ਇਹ ਟਰਾਈ ਸਿਟੀ ਜਿਹੜੇ ਤਿੰਨ ਸ਼ਹਿਰ ਆ, ਇਹਨਾਂ ਦੇ ਵਿੱਚ ਗਏ ਆ ਤੇ ਨਤੀਜਾ ਇਹਦਾ ਇਹ ਨਿਕਲਿਆ ਕਿ ਜਿਹੜੇ ਅਠਾਈਆਂ ਤੋਂ ਲੈ ਕੇ ਪੈਂਤੀ ਸਾਲ ਸਾਲਾਂ ਤੱਕ ਦੀ ਉਮਰ ਵਾਲੇ ਇਹ ਛੇ ਸਸਪੈਕਟ ਸੀਗੇ ਕਕਿਟਲਮ ਦੇ ਵਿੱਚ, ਬਰਨਬੀ ਤੇ ਸਰੀ ਦੇ ਵਿੱਚ। ਇਹਨਾਂ ਨੂੰ ਇਹਨਾਂ ਨੇ ਜਿਹੜਾ ਮਤਲਬ ਗ੍ਰਿਫਤਾਰ ਕੀਤਾ, ਅਰੈਸਟ ਕੀਤਾ, ਪਰ ਜਿੱਦਾਂ ਹੁੰਦਾ ਹੀ ਆਮ ਤੌਰ ਦੇ ਉੱਤੇ ਅਰੈਸਟ ਤੇ ਕਰ ਲਿਆ, ਮੁੜ ਕੇ ਛੱਡ ਵੀ ਦਿੱਤਾ ਉਹਨਾਂ ਨੇ। ਚਾਰਜ ਅਪਰੂਵਲ ਇਹਨਾਂ ਦੇ ਉੱਤੇ ਹੋਣੀ ਹੈ ਤੇ ਜਦੋਂ ਚਾਰਜ ਅਪਰੂਵ ਹੋਣਗੇ ਫਿਰ ਇਹਨਾਂ ਨੂੰ ਦੁਬਾਰਾ ਫੜਿਆ ਜਾਊਗਾ। ਪੁਲਿਸ ਨੇ ਕਹਿੰਦੇ ਡੇਢ ਲੱਖ ਡਾਲਰ ਜਿਹੜਾ ਕੈਨੇਡੀਅਨ ਤੇ ਅਮਰੀਕਨ ਡਾਲਰ ਕੈਸ਼ ਇਹਨਾਂ ਦੇ ਕੋਲੋਂ ਫੜਿਆ, ਕੋਕੇਨ ਫੜੀ ਹੈ, ਬੈਂਜ਼ਾਡਾਇਜ਼ੀਪੀਨ ਫੜੀ ਹੈ ਇਸ ਸਰਚ ਦੇ ਦੌਰਾਨ। ਸੋ ਇਹਦੇ ਲਈ ਕੋਈ ਯਤਨ ਕੀਤੇ ਗਏ ਆ। Coquitlam drug and organised crime section ਜਿਹੜਾ ਹੈ, ਉਹਨਾਂ ਨੇ ਵੀ ਇਹਦੇ ਉੱਤੇ ਕੰਮ ਕੀਤਾ। ਸੋ ਇੱਕ ਵੱਡੀ ਜਿਹੜੀ ਗੱਲਬਾਤ ਦੱਸੀ ਜਾ ਰਹੀ ਹੈ ਕਿ ਇਹਦੇ ਨਾਲ ਕਾਫੀ ਜ਼ਿਆਦਾ ਇਹਨਾਂ ਦਾ ਜਿਹੜੇ ਇਸ ਤਰ੍ਹਾਂ ਦੇ ਸਮਗਲਰ ਨੇ, ਇਹਨਾਂ ਦਾ ਨੁਕਸਾਨ ਹੋਊਗਾ ਤੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਇਹਦੇ ਤੋਂ ਬਚਾਅ ਹੋਊਗਾ। ਪੁਲਿਸ ਇਹਨੂੰ ਕਾਫੀ ਵੱਡੀ ਕਾਮਯਾਬੀ ਦੱਸ ਰਹੀ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।